ਲੱਗਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਮੰਗਣ ਮੰਨ ਲੈਣੀਆਂ ਚਾਹੀਦੀਆਂ ਸੀਗੀਆਂ।
ਕਿਸਾਨ ਤਾਂ ਬਾਦਸ਼ਾਹ ਹੈ ਯਾਰ, ਗੱਲ ਮਜ਼ਦੂਰ ਦੀ ਕਰੋ ਜਿਹਨੂੰ ਰੋਟੀ ਨਹੀਂ ਲੱਭਦੀ। ਸਾਰੇ ਜਥੇਬੰਦੀਆਂ ਮੇਰੇ ਲਈ ਸਤਿਕਾਰਯੋਗ ਆ, ਜਾ ਕੇ ਕਹਿਣ ਕਿ ਇਹਨਾਂ ਨੂੰ ਵੋਟਾਂ ਨਾ ਪਾਓ, ਠੀਕ ਹੈ, ਅਸੀਂ ਕਹੀਏ ਸਾਨੂੰ ਵੋਟਾਂ ਜ਼ਰੂਰ ਪਾਓ, ਵੇਖਦੇ ਹਾਂ ਫਿਰ ਲੋਕ ਕਿਹਦੀ ਮੰਨਦੇ ਆ, ਠੀਕ ਹੈ ਨਾ। ਤੇ ਐਦਾਂ ਕ੍ਰੋਧ ਵਸ ਹੋ ਕੇ ਐਵੇਂ ਰੋਜ਼ ਹੀ ਬੇਇੱਜ਼ਤੀ ਜੀ ਕਰੀ ਜਾਓ ਕਿ ਆਏ ਬੰਦੇ ਦੀ ਘਰ ਆਇਆ ਮਾਂ ਜਾਇਆ, ਕਿੱਡੀ ਦੂਰੋਂ ਮੈਂ ਆਇਆ, ਪਹਿਲਾਂ ਕੋਈ ਲੱਸੀ ਪਾਣੀ ਪਿਲਾਇਆ ਕਰੋ, ਜੱਫੀ ਸ਼ੱਫੀ ਪਾਇਆ ਕਰੋ, ਫਿਰ ਸਵਾਲ ਵੀ ਕਰ ਲਿਆ ਕਰੋ। ਪੈਂਦੀ ਸੱਟੇ ਹੀ ਜਦੋਂ ਇੰਨੇ ਕ੍ਰੋਧ ਨਾਲ ਅੱਜ ਅੱਜ ਵੀ ਮੈਂ ਸਵਾਲਾਂ ਦੇ ਜਵਾਬ ਦਿੱਤੇ ਸੀ, ਉਮੀਦ ਕਰਦਾ ਹਾਂ ਕਦੀ ਨਾ ਕਦੀ ਉਹ ਸੰਤੁਸ਼ਟ ਹੋਣਗੇ।
ਲੱਗਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਮੰਗਣ ਮੰਨ ਲੈਣੀਆਂ ਚਾਹੀਦੀਆਂ ਸੀਗੀਆਂ।
ਕਿਸਾਨ ਤਾਂ ਬਾਦਸ਼ਾਹ ਹੈ ਯਾਰ, ਗੱਲ ਮਜ਼ਦੂਰ ਦੀ ਕਰੋ ਜਿਹਨੂੰ ਰੋਟੀ ਨਹੀਂ ਲੱਭਦੀ। ਕਿਸਾਨ ਜਥੇਬੰਦੀਆਂ ਦੀਆਂ ਕੋਈ ਪ੍ਰੋਬਲਮਸ ਹੈਗੀਆਂ, ਉਹ ਹੱਲ ਜ਼ਰੂਰ ਹੋਣੇ ਚਾਹੀਦੇ ਜੇ ਜਾਇਜ਼ ਹੈ। ਕਿਸਾਨ ਤਾਂ ਯਾਨੀ ਰਿਜ਼ਕ ਦਾਤਾ ਹੈ, ਉਹਦੀ ਤਾਂ ਪੂਜਾ ਕਰਨੀ ਚਾਹੀਦੀ ਹੈ ਜਿਹੜਾ ਸਾਨੂੰ ਰੋਟੀ ਦਿੰਦਾ। ਉਹਨਾਂ ਦੀਆਂ ਉਹ ਮੰਗਾਂ ਮੈਨੂੰ ਨਹੀਂ ਪਤਾ ਹੈ ਜਾਂ ਨਹੀਂ ਹੈ। ਮੈਂ ਤਾਂ ਜਿੰਨਿਆਂ ਜੱਟਾਂ ਨੂੰ ਮਿਲਿਆ ਉਹਨਾਂ ਨੇ ਕਮਾਲ ਕਰ ਛੱਡੀ, ਐਡੇ ਸੋਹਣੇ ਘਰ ਆ, ਇੰਨਾ ਸੋਹਣਾ ਲੰਗਰ ਪਾਣੀ ਛਕਾਉਂਦੇ, ਫਿਕਰ ਤਾਂ ਉਹਨਾਂ ਦਾ ਜਿਹਨੂੰ ਰੋਟੀ ਨਹੀਂ ਲੱਭਦੀ। ਉਹ ਤਾਂ ਐਜੀਟੇਸ਼ਨ ਹੀ ਨਹੀਂ ਯਾਰ ਕਰ ਸਕਦੇ। ਤੁਸੀਂ ਸੋਚ ਕੇ ਦੇਖੋ, ਖੇਤ ਮਜ਼ਦੂਰ ਆਪਣਾ ਅੰਦੋਲਨ ਸ਼ੁਰੂ ਕਰ ਦੇਵੇ, ਇੱਕ ਦਿਨ ਪੂਰਾ ਸ਼ਾਮ ਨੂੰ ਮੁੱਕ ਜਾਣੇ ਪੈਸੇ। ਪੈਸੇ ਪਹਿਲੀ ਗੱਲ ਹੋਣੇ ਹੀ ਨਹੀਂ, ਕੋਈ ਸਪੋਰਟ ਨਹੀਂ, ਕੋਈ ਉਹਨਾਂ ਦੀ ਗੱਲ ਨਹੀਂ ਕਰਦਾ। ਜਦੋਂ ਅੰਦੋਲਨ ਕਰਦੇ ਮਜ਼ਦੂਰ ਕਿਸਾਨ ਯੂਨੀਅਨ, ਮਜ਼ਦੂਰਾਂ 'ਚ ਕਿਹੜੇ ਵੰਡੇ ਪੈਸੇ?
Kisan Mazdoor ਏਕਤਾ ਦਾ ਨਾਂ। ਹੂੰ।
ਇੰਨਾ ਪੈਸਾ ਇਕੱਠਾ ਹੋਇਆ ਸਾਰਿਆਂ ਨੂੰ ਦੇਈ ਜਾਂਦੇ ਨਾ। ਜੇ ਕੋਈ ਜ਼ਮੀਨਾਂ ਖੋਹੰਦਾ ਤੇ ਦੇਣ ਇਹਨਾਂ ਨੂੰ ਇੱਕ ਇੱਕ ਕਿੱਲਾ, ਦੋ ਦੋ ਕਿੱਲੇ, ਕੁਤਰੇ ਨਾ ਕਰ ਦੇਣਗੇ ਜਿਹੜਾ ਇਹਨਾਂ ਦੀਆਂ ਜ਼ਮੀਨਾਂ ਵੱਲ ਦੇਖੂਗਾ। ਇਹਨਾਂ ਤੋਂ ਥਾਪੀ ਦੇ ਦੇ, ਜ਼ਮੀਨ ਅੱਗੇ ਨਹੀਂ ਖੰਘਣ ਦਿੰਦੇ। ਥਾਪੀ ਦੇ ਦੇ ਨਾ ਰੋਹ ਨਾ ਗਰੀਬ ਨੂੰ ਕਿ ਯਾਰ ਖਿਆਲ ਰੱਖੀ, ਘਰਦਿਆਂ ਨੂੰ ਵੀ ਨਹੀਂ ਵੜਨ ਦਿੰਦੇ ਖੇਤ 'ਚ। ਤੇ ਜੇ ਹੁਣ ਇੱਕ ਦੇ ਹਜ਼ਾਰ ਏਕੜ ਆ, ਇੱਕ ਭੁੱਖਾ ਮਰ ਰਿਹਾ, ਇਹ ਬਸ ਡਿਫਰੈਂਸਸ ਮਾਰ ਲੈਣਗੇ।
ਤੁਸੀਂ ਸਾਡੇ ਲਈ ਕਿਹੜਾ ਸਟੈਪ ਚੱਕਿਆ ਵੀ ਮਜ਼ਦੂਰੀ ਵਧਾਈ ਜਾਵੇ?
ਹਾਂਜੀ, ਤੁਹਾਡੇ ਲਈ ਮਜ਼ਦੂਰਾਂ ਲਈ ਤੇ ਚੁੱਕਿਆ ਹੀ ਆ। ਮੈਂ ਤੇ ਇਹ ਵੀ ਕਿਹਾ ਓਏ ਪ੍ਰਧਾਨ ਮੰਤਰੀ ਜੀ, ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਵੀ ਖਿਆਲ ਕਰੋ।
ਕੀ ਕੀ ਸਰ, ਜਦੋਂ ਜਦੋਂ ਤੁਹਾਨੂੰ ਜਦੋਂ ਤੁਹਾਨੂੰ ਮਜ਼ਦੂਰ, ਅੱਛਾ, ਹੂੰ
ਖੇਤ ਮਜ਼ਦੂਰ, ਫਿਰ ਸੁਣ ਲਓ ਹੁਣ ਪੂਰੀ ਗੱਲ। ਪਹਿਲੀ ਤਕਰੀਰ ਸੁਣਿਓ ਅੱਜ ਹੀ ਜਾ ਕੇ ਯੂਟਿਊਬ ਤੇ, ਜਦੋਂ ਪਹਿਲੀ ਵਾਰੀ ਮੈਂ ਪਾਰਲੀਮੈਂਟ 'ਚ ਬੋਲਿਆ, ਮੈਂ ਕਿਹਾ ਕਿ ਜਿਹੜੇ ਗਟਰ 'ਚ ਮਰ ਜਾਂਦੇ ਸਫਾਈ ਸੇਵਕ, ਉਹਨਾਂ ਦਾ ਖਿਆਲ ਕਰੋ, ਖੇਤ ਮਜ਼ਦੂਰ ਦਾ ਖਿਆਲ ਕਰੋ।
ਹੂੰ
ਬੇਸ਼ੱਕ ਮੈਂ ਦਿੱਲੀ ਤੋਂ ਜਿੱਤਿਆ, ਮੈਂ ਪੰਜਾਬ ਦੀ ਉਸ ਧਰਤੀ ਤੇ ਆਇਆ।
ਕਿੱਥੇ ਕਿ ਇਹ ਗੱਲ ਕਿੱਥੇ ਕਹੀ ਹੈ ਜੀ?
ऐ लोगों, उन गरीबों का फिक्र करो जो उस समाज की बात करता हूं जो गरीब नहीं अति गरीब हैं, पछड़े हुए हैं, गटर में मर रहे हैं। सफाई सेवकों की मैं बात करता हूं, उनके लिए हा का नारा लगाओ। रोज मरते हैं, उनको रोजाना नहीं मिलता, एक्सीडेंट में मर जाए करोड़ों रुपया दिया जाता है, उनके नौजवान बच्चे मर रहे हैं, उनके लिए कोई।